ਵਗੈਰਾ ਤੇ ਖਰਚੇ ਪੈਣੇ, ਉਹ ਤਾਂ ਪੈਣੇ ਹੀ ਪੈਣੇ ਆ।
ਜੀ ਜੀ ਜੀ।
ਤੇ ਜੇ ਆਪਾਂ ਆਊਟਪੁੱਟ ਮੰਨਣੀ ਹੋਵੇ ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ, ਫੁੱਲ ਮਿਹਨਤ ਨਾਲ, ਤੇ ਜਿਵੇਂ ਤੁਸੀਂ ਟ੍ਰੇਨਿੰਗ ਵਗੈਰਾ ਲਈ ਵੀ ਆ, ਕਿਉਂਕਿ ਬੰਦੇ ਦਾ ਮੰਨ ਲਓ ਜੇ ਅੰਦਰੋਂ ਲੈ ਹੋਊਗੀ ਮੈਂ ਆਹ ਚੀਜ਼ ਕਰਨੀ, ਉਹਦੇ ਹਿਸਾਬ ਨਾਲ ਕਿੰਨੀ ਕੁ ਦੇ ਸਕਦੇ 15 ਬਾਈ 15?
ਹੂੰ ਹੂੰ ਦੇਖੋ, ਮੈਂ ਤੁਹਾਡੇ ਨਾਲ ਤੁਹਾਡੇ ਜਿੰਨੇ ਵੀ ਤੋਂ ਪਹਿਲਾਂ ਕੋਈ ਵੀਡੀਓ ਆਈ ਹੋ, ਉਹਦੇ ਨਾਲ ਮੈਂ ਵੱਖਰਾ ਜਵਾਬ ਦੇਵਾਂਗਾ। ਇਹਦੇ ਬਾਰੇ ਮੈਂ ਤੁਹਾਨੂੰ ਜਾਨੀ ਵਧੀਆ ਜਦੋਂ ਇਹਦਾ ਸਹੀ ਮੈਂ ਜਵਾਬ ਦੇਵਾਂਗਾ। ਠੀਕ ਠੀਕ ਆ ਨਾ? ਮੇਰੀ ਆਤਮਾ ਨਹੀਂ ਕਹਿੰਦੀ ਮੈਂ ਇੱਥੇ ਮੈਂ ਚੀਜ਼ ਕੋਟ ਕਰਾਂ, ਕਿਉਂ ਮੈਂ ਉੱਥੇ ਹਲੇ ਪਹੁੰਚੇ ਨਹੀਂ। ਠੀਕ ਹੈ ਨਾ? ਮੈਨੂੰ ਇੱਕ ਪਤਾ ਵੀ ਜਿਹੜਾ ਹੁਣ ਮੈਂ ਸੀਡ, ਮੈਨੂੰ ਕੌਨਫੀਡੈਂਸ ਆ ਵੀ ਮੈਂ 1 ਕੁਆਂਟਲ ਦਾ ਸੀਡ ਦਾ 3 ਕੁਆਂਟਲ ਬਣਾ ਲੂੰਗਾ।
ਠੀਕ ਹੈ ਜੀ।
ਠੀਕ ਹੈ ਨਾ? ਉਹਦਾ ਜਾਨੀ ਮੈਂ ਪੱਥਰ ਤੇ ਲਕੀਰ ਕਹਿ ਸਕਦਾ ਵੀ ਜੇ ਨਿਸ਼ਚਿਤ ਆ।
ਉਹ ਤੁਸੀਂ ਨਿਸ਼ਚਿਤ ਆ ਤੁਹਾਡਾ?
ਜਿਹੜਾ ਸੀਡ ਹੈਗਾ ਵੀ ਜੇ ਮੈਂ ਇੱਥੇ 3 ਕੁਆਂਟਲ ਪਾਇਆ ਤਾਂ ਮੇਰੇ ਕੋਲੇ 9 ਕੁਆਂਟਲ ਸੀਡ ਬਣ ਜਾਊਗਾ। ਠੀਕ ਹੈ ਨਾ? ਮੈਂ 1.5 ਲੱਖ ਰੁਪਏ ਦਾ ਕੁਆਂਟਲ ਖਰੀਦਿਆ।
ਠੀਕ ਹੈ ਜੀ।
ਠੀਕ ਹੈ, ਉਹ ਲਾ ਲਓ ਤੁਸੀਂ ਸੀਡ ਮੇਰਾ ਕਿਤਨਾ ਜਿੰਨਾ ਬਣ ਗਿਆ ਤੇ ਜਾਨੀ ਜਿੰਨਾ ਮੇਰਾ ਖਰਚਾ ਸੀਡ ਕੱਢ ਦੂਗਾ।
ਮੰਨ ਲਓ ਤੁਹਾਡੇ ਕਹਿਣ
ਠੀਕ ਹੈ ਨਾ? ਜਿਹੜੀ ਮੇਰਾ ਕੇਸਰ ਆ, ਉਹ ਮੇਰੀ ਜਾਨੀ ਬਚਤ ਹੋਊਗੀ। ਇਹ ਪ੍ਰੈਕਟੀਕਲ ਪਹਿਲਾ ਸਾਲ।